ਇਹ ਉਹ ਲੋਕ ਨੇ ਦਾ ਜਵਾਬ ਦੇਣ ਅੱਜ ਤੱਕ ਕਦੇ ਕਿਸੇ ਹਿੰਦੋਸਤਾਨ ਦੇ ਕੋਨੇ 'ਚ ਜਿਨ੍ਹਾਂ ਨੂੰ ਪਿੰਕ ਠੇਕੇ ਇਹਦਾ ਮਤਲਬ ਇਹ ਅਲੱਗ ਲੇਡੀਜ਼ ਸਾਡੀਆਂ ਮਾਮਾ ਭੈਣਾਂ ਲਈ ਇਹ ਇਹ ਪਾਰਟੀ ਆ ਇਹ ਆਮ ਆਦਮੀ ਪਾਰਟੀ ਆ ਜਿਹੜੇ ਕਹਿੰਦੇ ਸੀ ਅਸੀਂ ਬੰਦ ਕਰਾਂਗੇ ਉਹਨਾਂ ਨੇ ਪਿੰਕ ਠੇਕਿਆਂ ਦਾ ਨਾਂ ਦੇ ਕੇ ਲਿਕਰ ਸ਼ਾਪ ਦਾ ਨਾਂ ਦੇ ਕੇ ਵੀ ਇੱਥੇ ਸਾਡੀਆਂ ਧੀਆਂ ਭੈਣਾਂ ਲਈ ਅਲੱਗ ਠੇਕਾ ਹੋਏਗਾ ਇਹ ਸ਼ਰਮ ਨਹੀਂ ਆਉਂਦੀ ਐ ਨਾ ਤੇ ਹੁਣ ਉਹ ਬਹੁਤ ਭਾਰੀ ਲੋਕਾਂ ਦਾ ਇਤਰਾਜ਼ ਹੋਇਆ ਤੇ ਉਹਨੂੰ ਬੰਦ ਕਰਨਾ ਪਿਆ ਉਸ ਸ਼ਾਪ ਨੂੰ ਤੇ ਪਰ ਅੱਜ ਲੁਧਿਆਣੇ 'ਚ ਸਕੂਲ ਦੇ ਮੂਹਰੇ ਗੁਰਦੁਆਰਾ ਸਾਹਿਬ ਦੇ ਮੂਹਰੇ ਕਿਸੇ ਮਹੱਲੇ ਦੇ ਨਿਕਲਣ ਦੇ ਉਹਦੇ ਮੂਹਰੇ ਸਾਰੇ ਲੋਕ ਔਖੇ ਹੋਏ ਪਏ ਨੇ ਐਂ ਠੇਕੇ ਖੋਲਦੇ ਯਾਰ ਜਿ ਕੋਈ ਕੀ ਕੀ ਚਾਹਨੇ ਕੀਓ ਉਹ ਪੁਲ ਦੇ ਥੱਲੇ ਇੱਕ ਜਿੱਥੇ ਮੈਂ ਤੁਹਾਨੂੰ ਦੱਸਾਂ ਸਭ ਤੋਂ ਵੱਡੀ ਉਹ ਜਿਹੜਾ ਆਪਣਾ ਪੋਲਾ ਮਾਲ ਦੇ ਕੋਲ ਹਾਂਜੀ ਹਾਂ ਉਹ ਥੱਲੇ ਜਿੱਥੇ ਰਾਮ ਰੀਲਾ ਤੇ ਸਭ ਤੋਂ ਵੱਡਾ ਦਸਹਿਰਾ ਹੁੰਦਾ ਉੱਥੇ ਇੱਕੋ ਹੀ ਦੁਕਾਨ ਬਣੀ ਆ ਤੇ ਇੱਕ ਦੁਕਾਨ ਕਿਹਦੀ ਆ ਸ਼ਾਬ ਦੀ ਬੱਟੂ ਜੀ ਅੱਗੇ ਗਲੀ ਗਲੀ 'ਚ ਬੈਰੀਆਂ ਹੁੰਦੀਆਂ ਸੀ ਹਾਂ ਬਿਲਕੁਲ ਠੇਕੇ ਬਾਰ ਹੁੰਦੇ ਸੀ ਅੱਜ ਗਲੀ ਗਲੀ 'ਚ ਠੇਕੇ ਹੋ ਗਏ ਆ ਡੈਰੀਆਂ ਸ਼ੁਰੂ ਬਾਰ ਚਲ ਗਈਆਂ ਦੇਖੋ ਆ ਗੱਲ ਇਹ ਆਮ ਲੋਕ ਜਿਹੜੇ ਖੜੇ ਨੇ ਇਹ ਆਮ ਲੋਕ ਕਹਿ ਰਹੇ ਆ ਮੈਨੂੰ ਇਹ ਗੱਲ ਬਈ ਅੱਗੇ ਕਿਤੇ ਵੇਰਕਾ ਦਾ ਬੂਥ ਹੁੰਦਾ ਸੀ ਕਿਤੇ ਹੋਰ ਦੁੱਧ ਦੀਆਂ ਟੌਫੀਆਂ ਦੀਆਂ ਕਰਿਆਨੇ ਦੀਆਂ ਹੁਣ ਸਭ ਕੁਝ ਉਹ ਸ਼ਹਿਰੋਂ ਬਾਹਰ ਹਰ ਜਗ੍ਹਾ ਤੇ ਠੇਕੇ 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 ਇਸ ਕਰਕੇ ਇਹਨਾਂ ਦਾ ਨਾਮ ਬਦਲ ਕੇ ਆਮ ਆਦਮੀ ਪਾਰਟੀ ਦੇ ठाਉ ਆਮ ਠੇਕਾ ਪਾਰਟੀ ਆਮ ਠੇਕਾ ਪਾਰਟੀ ਜਾਂ ਸ਼ਰਾਬ ਪਾਰਟੀ ਇਹ ਇਹਨਾਂ ਦਾ ਨਾਮ ਰੱਖਣਾ ਚਾਹੀਦਾ ਇਸ ਲੈਵਲ ਤੱਕ ਇਹ ਡਿੱਗੇ ਨੇ ਸਰ ਲਗਾਤਾਰ ਦੇਖਿਆ ਜਾ ਰਿਹਾ ਇੱਕ ਪਾਸੇ ਤੁਹਾਨੂੰ ਸਿੱਕੇ ਨਾਲ ਤੋਲਿਆ ਜਾ ਰਿਹਾ ਦੂਜੇ ਪਾਸੇ ਜਿਹੜਾ ਹੈਗਾ ਜਿਹੜੇ ਪਿਛੋਟ ਪ੍ਰੈਸ਼ਰ ਪੱਪੀ ਨੂੰ ਜਿਹੜਾ ਹੈਗਾ ਬਲੈਂਡਰ ਪ੍ਰਾਈਡ ਦੀ ਬੋਤਲਾਂ ਜਾਂ ਡੱਬੇ ਦੇ ਨਾਲ ਤੋਲੇ ਜਾ ਰਹੇ ਆ ਉਹਨੂੰ ਲੈ ਕੇ ਜਿਹੜੀ ਸਿਆਸਤ ਆ ਉਹ ਵੀ ਪੱਪੀ ਹੋਈ ਜਾਂ ਵਿਕਰਮਜੀਤ ਸਿੰਘ ਜੀ ਦੇ ਵੱਲੋਂ ਇੱਕ ਕਬਿਆਨ ਜਾਰੀ ਕੀਤਾ ਵੀ ਸਿੱਖੂ ਇਹ ਕਸੂਰ ਨਹੀਂਗਾ ਇਹ ਜਿਹੜਾ 9000 ਕਰੋੜ ਰੁਪਈਆ ਉਹ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ ਇਸ ਸ਼ਰਾਬ ਘੁਟਾਲੇ 'ਚ ਠੱਗੀ ਮਾਰੀ ਆ ਤੇ ਇਸੇ ਤਰੀਕੇ ਨਾਲ ਲੁਧਿਆਣਾ ਜਾਂ ਪੰਜਾਬ 'ਚ ਉਹੀ ਠੇਕੇਦਾਰ ਨੇ ਜੀਨਾ ਨੇ ਇੱਥੇ 9000 ਕਰੋੜ ਤੋਂ ਵੀ ਉੱਤੇ ਜਾਗਰ ਹੋਏਗਾ ਜਿੱਦਣ ਇਹਨਾਂ ਦੇ ਐਕਸਰਸਾਈਜ਼ ਮਿਨਿਸਟਰ ਚੀਮਾ ਸਾਹਿਬ ਈਡੀ ਕੋਲ ਜਾਣਗੇ ਪਰ ਜਿਹੜੀ ਅਸਲੀ ਗੱਲ ਜਿਹੜੀ ਤੁਸੀਂ ਕੀਤੀ ਆ ਜਿਹੜਾ ਉਹ ਮਸ਼ਹੂਰੀ ਕਰਨੀ ਆ ਜਦੋਂ ਕਿਸੇ ਤੋਂ ਏਨੇ ਹਜ਼ਾਰ ਕਰੋੜ ਲਏ ਹੋਣ ਤੇ ਦਿੱਲੀ ਤੋਂ ਇਹ ਕੈਂਡੀਡੇਟਾਂ ਨੂੰ ਹੁਕਮ ਆ ਵੀ ਜਦੋਂ ਵੀ ਤੁਸੀਂ ਕਿਤੇ ਇਹੋ ਜਿਹਾ ਪ੍ਰੋਗਰਾਮ ਕਰਨਾ ਤੇ ਉਹ ਇਹ ਸ਼ਰਾਬ ਦੀ ਜੀਤੋ ਅਸੀਂ ਚੰਦਾ ਲਿਆ ਜਿਹੜੇ ਸਾਨੂੰ ਇਲੈਕਸ਼ਨਾਂ ਲੜਾ ਰਹੇ ਆ ਉਹ ਬ੍ਰਾਂਡ ਦੀ ਅਲੱਗ-ਅਲੱਗ ਮਸ਼ਹੂਰੀ ਕਰਨੀ ਆ ਇਹ ਤਾਂ ਇੱਕ ਬ੍ਰਾਂਡ ਦੀ ਮਸ਼ਹੂਰੀ ਕੀਤੀ ਆ ਹਜੇ ਇਸ ਕਰਕੇ ਉਹਨਾਂ ਨੂੰ ਜੋ ਚੰਦਾ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ ਉਹ ਸਾਰਾ ਦਾ ਸਾਰਾ ਇਸ ਕੰਪਨੀਆਂ ਤੋਂ ਆ ਰਿਹਾ ਤੇ ਉਹਨਾਂ ਦੀ ਮਜਬੂਰੀ ਆ ਉਹਨਾਂ ਦੀ ਮਜਬੂਰੀ ਆ ਉਹ ਬ੍ਰਾਂਡ ਨਾਲ ਰੱਖ ਕੇ ਉਹਨਾਂ ਨਾਲ ਉਹਨਾਂ ਨੇ ਆਪਣਾ ਤੋਲਾ ਵੀ ਕਰਾਉਣਾ ਉਹਨਾਂ ਨੇ ਇਹ ਗੱਡੀ ਤੇ ਸਟicker ਵੀ ਲਾਉਣੇ ਨੇ ਉਹਨਾਂ ਨੇ ਘਰਾਂ ਤੇ ਵੀ ਇਹ ਸਟicker ਲਾਉਣੇ ਆ ਜਿੱਥੇ ਆਮ ਆਦਮੀ ਦਾ ਸਟicker ਲਾਉਣਾ ਹੈ ਆਪਣਾ ਵੋਟ ਦੇ ਖਾਤਰ ਮੰਗਣਾ ਉੱਥੇ ਨਾਲ ਵੱਖ-ਵੱਖ ਸ਼ਰਾਬ ਦੀਆਂ ਕੰਪਨੀਆਂ ਜਿਹੜੀਆਂ ਉਹਨਾਂ ਦੇ ਬ੍ਰਾਂਡ ਵੀ ਨਾਲ ਡਿਊਟੀ ਲੱਗੀ ਆ ਕਿਉਂਕਿ ਉਹ ਸ਼ਰਾਬ ਕੰਪਨੀਆਂ ਦੇ ਇਹਨਾਂ ਦੇ ਵੀ ਜਿਹੜੇ ਪੋਸਟਰ ਲਾ ਰਹੇ ਆ ਇਹਨਾਂ ਦੇ ਵੀ ਜਿਹੜੇ ਸਟicker ਲਾ ਰਹੇ ਨੇ ਝੰਡੇ ਲਾ ਰਹੇ ਨੇ ਉਹ ਸਾਰੇ ਪੇਡ ਕੀਤੇ ਹੋਏ ਬੰਦੇ ਨੇ ਸ਼ਰਾਬ ਫੈਕਟਰੀਆਂ ਦੇ ਸ਼ਰਾਬ ਮਾਫੀਆ ਦੇ ਕਹਿਆ ਜਾ ਰਿਹਾ ਕਿ ਉਹ ਜਦੋਂ ਪੱਪ੍ਰੇਸ਼ਨ ਪੁੱਛਿਆ ਕਿ ਕਹਿੰਦਾ ਮੇਰੇ ਤੇ ਸਿਆਸਤ ਕੀਤੀ ਜਾ ਰਹੀ ਹੈ। ਉਹ ਕਲ ਤਾਂ ਉਹਨਾਂ ਦੀ ਠੀਕ ਆ। ਇਹ ਸਿਆਸਤੀ ਆ ਹੋਰ ਕੀ ਆ? ਪਰ ਇਹ ਸਿਆਸਤ ਚੰਦੇ ਦੀ ਆ। ਇਹ ਸਿਆਸਤ ਜਿਹੜਾ ਮਾਲ ਆ ਰਿਹਾ ਇਹ ਇੱਕ ਇੱਕ ਦੀ ਮਸ਼ਹੂਰੀ ਕਰਤੀ ਲੋਕਾਂ ਨੂੰ ਸ਼ਰਾਬ ਵੀ ਆ ਉਹ ਸਿੱਧਾ ਦੱਸਣਾ ਏ ਇਹ ਆ ਵੀ ਸਰਕਾਰ ਪੰਜਾਬ ਦੀ ਸਰਕਾਰ ਕੀ ਦੀ ਆਮ ਆਦਮੀ ਦੀ। ਜੇ ਕਿਤੇ ਆਹੀ ਕਿਸੇ ਮਾਦਰ ਨੇ ਕਿਸੇ ਦੇ ਕਿਸੇ ਦੇ ਹੱਥ 'ਚ ਕੋਈ ਫੋਟੋ ਆ ਜੇ ਅੱਜ ਉੱਤੇ ਕੇਸ ਐਫ ਆਰ ਦਰਜ ਹੋਈ ਹੁੰਦੀ ਹੈ ਇਹ ਇੱਕ ਇਲੈਕਸ਼ਨ ਕਮਿਸ਼ਨ ਨੂੰ ਇਸ ਤੇ ਬਹੁਤ ਵੱਡਾ ਇਹ ਇਤਲੇ ਜਿਹੜਾ ਇਹ ਇਹ ਦੇ ਉੱਤੇ ਫੈਸਲਾ ਲੈਣਾ ਚਾਹੀਦਾ ਇਹਦੇ ਉੱਤੇ ਇਤਰਾਜ਼ ਕਰਨਾ ਚਾਹੀਦਾ ਵੀ ਇੱਕ ਕੈਂਡੀਡੇਟ ਇੱਕ ਕੈਂਡੀਡੇਟ ਆ ਜਿਹੜਾ ਲੁਧਿਆਣੇ ਚ ਆਮ ਆਦਮੀ ਪਾਰਟੀ ਦਾ ਉਹ ਕੈਂਡੀਡੇਟ ਇੱਕ ਬਹੁਤ ਵੱਡੇ ਬ੍ਰਾਂਡ ਸ਼ਰਮ ਦੀ ਮਸ਼ਹੂਰੀ ਕਰ ਰਿਹਾ ਜੇ ਸਿਆਸਤੀ ਲੋਕ ਜਿਹੜੇ ਸਰਕਾਰ ਚ ਨੇ ਜਿਹੜੇ ਐਮ ਐਲ ਏ ਨੇ ਜੇ ਉਹ ਹੀ ਜਨਾਬ ਦੀ ਮਸ਼ਹੂਰੀ ਕਰਨਗੇ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਦਾ ਕੀ ਬਣੂ ਅੱਗੇ ਇਹੀ ਅਕਾਲੀ ਦਲ ਨੇ ਚਿੱਟੇ ਦੀ ਮਸ਼ਹੂਰੀ ਕਰਕੇ ਚਿੱਟੇ ਮਗਰ ਲਾਇ ਲੋ ਹੁਣੇ ਸ਼ਰੀਆਮ ਸ਼ਰਾਬ ਦੀ ਮਸ਼ਹੂਰੀ ਆਪਣੀਆਂ ਰੈਲੀਆਂ 'ਚ ਆਪਣੇ ਟੋਲਿਆਂ 'ਚ ਉਹ ਮਸ਼ਹੂਰੀ ਕਰਨ ਲੱਗ ਗਏ ਤੇ ਇਸ ਕਰਕੇ ਬਹੁਤ ਮਾੜਾ ਪ੍ਰਭਾਵ ਪਿਆ ਮਾਮਾਂ ਧੀਆਂ ਭੈਣਾ ਬੱਚੇ ਬਹੁਤ ਵੱਡਾ ਅਤਰਾਜ ਆ ਜਿਹੜਾ ਉਹ ਵੱਖ-ਵੱਖ ਜਗ੍ਹਾ ਤੇ ਜਿਚਾਰੇ ਜਿਚਾਰੇ ਆ ਇਹ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਸ਼ਿਕਾਇਤ ਬਹੁਤ ਵੱਡੇ ਲੈਵਲ ਤੇ ਲੋਕ ਕਰ ਰਹੇ ਆ ਆਉਣ ਵਾਲੇ ਦਿਨਾਂ ਚ ਦੇਖਾਂਗੇ ਇਹਦਾ ਫੈਸਲਾ ਕੀ ਹੁੰਦਾ ਪਰ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਬਿਲਕੁਲ ਐਕਸਪੋਜ਼ ਹੋ ਗਈ ਆ ਸਾਰਾ ਕੁਝ ਸਾਹਮਣੇ ਆ ਗਿਆ ਕਿ ਕੇਜਰੀਵਾਲ ਸਾਹਿਬ ਤੇ ਆਮ ਆਦਮੀ ਜਿਹੜੀ ਪਾਰਟੀ ਉਸ ਕਿਹੜੇ ਬਲ ਸ਼ਰਾਬ ਦੇ ਮਾਫੀਆ ਦੇ ਪੈਸਿਆਂ ਦੇ ਨਾਲ ਉਹ ਚੱਲ ਰਹੀ ਆ ਤੇ ਉਹ ਉਹਨਾਂ ਦੀ ਮਜਬੂਰੀ ਆ ਜਿਹੜਾ ਗੱਡੀ ਤੇ ਤੇਲ ਪੈ ਰਿਹਾ ਜਿਹੜਾ ਉਹਨਾਂ ਦੇ ਝੰਡੀਆਂ ਬੈਨਰ ਲੱਗ ਰਹੇ ਉਹ ਸਾਰੇ ਇਸ ਕੰਪਨੀਆ ਤੋਂ ਪੈਸਾ ਆ ਰਿਹਾ ਤੇ ਦੂਜੇ ਪਾਸੇ ਅਰਵਿੰਦ ਗੈਰੀਵਾਲ ਵੀ ਇਸੇ ਮਾਮਲੇ ਦੇ ਵਿੱਚ ਆਂਦਰ ਰਹੇਗੇ ਸ਼ਰਾਬ ਦੇ ਕਾਰਨ ਭਈ ਇੱਕ ਨੀਂਗਾ ਅੰਦਰ ਬਹੁਤ ਅੰਦਰ ਨੇ ਤੇ ਜਿਹੜਾ ਅਖਲੀ ਕੜੀ ਆ ਹਜੇ ਰਾਗਵ ਚੱਡਾ ਜਿਹੜਾ ਉਰੇ ਦਾ ਰਾਜ ਸਭਾ ਦਾ ਐਮਪੀ ਆ ਜਿਹੜਾ ਕਹਿੰਦਾ ਸੀ ਵੀ ਮੈਂ ਬਹੁਤ ਪੜਿਆ ਲਿਖਿਆ ਆਂ ਮੈਂ ਬਹੁਤ ਸਿਆਣੀਆਂ ਗੱਲਾਂ ਕਰਦਾ ਉਹ ਰਾਗਵ ਚੱਡਾ ਤਾਂ ਦਲਾਹ ਆ ਇਹਦੇ ਵਿੱਚ ਅੱਜ ਸਭ ਤੋਂ ਵੱਡੇ ਠੱਗ ਨੇ ਜਿਹੜੇ ਉਹ ਕਿੱਥੇ ਬੈਠੇ ਆ ਅੱਜ ਰਾਗਵ ਚੱਡਾ ਵੀ ਉਹ ਸੂਚੀ 'ਚ ਸ਼ਮਾਲ ਹੋ ਗਿਆ ਉਹ ਵੀ ਸ਼ਰਾਬ ਦੀਆਂ ਕੰਪਨੀਆਂ ਵਾਲੇ ਸੀ ਕਿੰਗ ਪਿਸ਼ਰ ਵਾਲੇ ਜਾਂ ਹੋਰ ਜਿਹੜੇ ਉੱਥੇ ਬੈਠੇ ਆ ਭੱਜੇ ਤੇ ਰਾਗਵ ਚੱਡਾ ਉਹਨਾਂ ਦੇ ਘਰਾਂ 'ਚ ਹੀ ਉੱਥੇ ਬੈਠ ਕੇ ਤੇ ਇਹ ਸਾਡੇ ਸਤਕਾਰਯੋਗ ਜਿਹੜੇ ਸਾਡੇ ਕੈਂਡੀਡੇਟ ਨੇ ਉਹ ਸ਼ਰਾਬ ਦੀ ਨਾਲ ਪੇਟੀਆਂ ਰੱਖ ਕੇ ਉਹ ਬ੍ਰਾਂਡ ਦੀ ਮਸ਼ਹੂਰੀ ਕਰ ਰਿਹਾ ਕਿਉਂਕਿ ਕੇਜਰੀਵਾਲ ਸਾਹਿਬ ਨੂੰ ਸਾਰਾ ਫੰਡ ਉੱਥੋਂ ਗਿਆ ਏ ਪੰਜਾਬ ਦੀਆਂ ਇਲੈਕਸ਼ਨਾਂ ਗੋਆ ਦੀਆਂ ਇਲੈਕਸ਼ਨਾਂ ਗੁਜਰਾਤ ਦੀਆਂ ਇਲੈਕਸ਼ਨਾਂ ਦਿੱਲੀ ਦੀਆਂ ਇਲੈਕਸ਼ਨਾਂ ਟੋਟਲ ਸ਼ਰਾਬ ਮਾਫੀਆ ਜਿਹੜਾ ਉਹਨਾਂ ਨੂੰ ਇਲੈਕਸ਼ਨ ਲੜਾ ਰਿਹਾ ਇਸੇ ਕਰਕੇ ਆਪਣੇ ਨਾਲ ਆਪ ਬੈਠੇ ਨੇ ਦੂਜੇ ਪਾਸੇ ਸ਼ਰਾਬ ਦੀ ਪੇਟੀ ਰੱਖੀ ਹੋਈ ਆ ਤੇ ਉਹਦੀ ਮਸ਼ਹੂਰੀ ਆ ਜਿਹੜੀ ਉਹ ਕਰ ਰਿਹਾ ਸਿੱਧਾ ਮੈਸੇਜ ਆ ਯਾਰ ਇਹ ਇਹ ਤਾਂ ਗੱਲ ਕੋਈ ਲਕੋਣ ਵਾਲੀ ਹੈ ਹੀ ਨਹੀਂ ਇਹ ਅਸੀਂ ਤਾਂ ਨਹੀਂ ਕਹਿ ਰਹੇ ਇਹ ਤਾਂ ਸਾਰਾ ਮੀਡੀਆ ਦਿਖਾ ਰਿਹਾ ਏ ਇਹ ਸ਼ਿਕਾਇਤ ਕਰੂੰਗਾ ਸ਼ਿਕਾਇਤ ਤਾਂ ਪਤਾ ਨਹੀਂ ਕਿੰਨੀਆਂਕ ਹੋ ਗਈਆਂ ਲੋਕਾਂ ਨੇ ਕਰਤੀਆਂ ਇਸ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram ਐਕਸ اور WhatsApp ਚੈਨਲ ਪਰ